ਜੋਸ਼ ਹੈ ਸੰਗਤਾਂ ਦੇ ਵਿੱਚ ਤੇ ਕੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਕੀ ਪ੍ਰੋਗਰਾਮ ਰਹਿਣ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਪੁਰਬ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਦੇ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਨੂੰ ਦਿਵਸ ਨੂੰ ਸਮਰਪਿਤ ਜੋ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੇ ਪੰਥ ਵੱਲੋਂ, ਸਭਾ ਸੁਸਾਇਟੀਆਂ ਵੱਲੋਂ ਮਨਾਈ ਜਾ ਰਹੀ ਹੈ। ਸੰਗਤ ਜੀ, ਇਸ ਸੰਬੰਧ ਵਿੱਚ ਸੱਚਖੰਡ ਅਬਚਲ ਨਗਰ ਸ੍ਰੀ ਹਜੂਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਦੇ ਰੂਪ ਵਿੱਚ ਜੋ ਪੰਜਾਂ ਤਖਤਾਂ ਦੀ ਯਾਤਰਾ ਵਾਸਤੇ ਟ੍ਰੇਨ ਆ ਰਹੀ ਹੈ, ਜੋ ਸਪੈਸ਼ਲ ਜਿਹਦੇ ਵਿੱਚ ਕੀਰਤਨ ਹੋ ਰਿਹਾ ਧੰਨ ਧੰਨ ਸ੍ਰੀ Guru Granth Sahib Ji ਮਹਾਰਾਜ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਂ ਦੀ ਅਗਵਾਈ ਵਿੱਚ ਇਹ ਜੋ ਨਗਰ ਕੀਰਤਨ ਹੈ ਟ੍ਰੇਨ, ਇਹ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ srianandpursahib ਵਿਖੇ ਪਹੁੰਚ ਰਹੀ ਹੈ। ਇਹਨਾਂ ਸੰਗਤਾਂ ਦੇ ਸਵਾਗਤ ਵਾਸਤੇ, ਗੁਰੂ ਸਾਹਿਬ ਨੂੰ ਜੀ ਆਇਆਂ ਆਖਣ ਵਾਸਤੇ ਸ੍ਰੀ ਅਨੰਦਪੁਰ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਆਕਰ ਦੇਖੋ ਬੜੇ ਪ੍ਰੇਮ ਭਾਵਨਾ ਦੇ ਨਾਲ ਜਿੱਥੇ ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ, ਸੰਗਤਾਂ Shabad Kirtan ਕਰ ਰਹੀਆਂ ਨੇ। ਸੰਗਤ ਜੀ, ਉਹਨਾਂ ਸੰਗਤਾਂ ਦੀ ਆਮਦ ਵਾਸਤੇ ਕਿ ਅੱਜ ਸੰਗਤਾਂ ਵਿੱਚ ਇੰਨਾ ਉਤਸ਼ਾਹ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸੰਗਤ ਦੇ ਰੂਪ ਵਿੱਚ ਇੱਥੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆ ਰਹੇ ਨੇ। ਸੰਗਤਾਂ ਉਸੇ ਖੁਸ਼ੀ ਨੂੰ ਮੁੱਖ ਰੱਖਦੀਆਂ ਅੰਮ੍ਰਿਤ ਵੇਲੇ ਤੋਂ ਪਵਿੱਤਰ ਅਸਥਾਨਾਂ ਤੇ ਪਹੁੰਚ ਕੇ, ਰੇਲਵੇ ਸਟੇਸ਼ਨ ਤੇ ਪਹੁੰਚ ਕੇ ਇਹ ਲ- ਕੀਰਤਨ ਕਰ ਰਹੀਆਂ ਨੇ। ਔਰ ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਭਾਈ ਮਲਕੀਤ ਸਿੰਘ ਜੀ ਮੈਨੇਜਰ, ਭਾਈ ਹਰਦੇਵ ਸਿੰਘ ਜੀ, ਭਾਈ ਕਰਮਜੀਤ ਸਿੰਘ ਜੀ ਔਰ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਨੂੰ ਜੀਓ ਵਾਲਾ ਆ- ਆਖਣ ਵਾਸਤੇ ਉਚੇਚੇ ਤੌਰ ਤੇ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹਨ। ਸਾਡੇ ਅਤੀ ਸਤਿਕਾਰਯੋਗ ਭਾਈ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਹ ਵੀ ਇੱਥੇ ਸੰਗਤਾਂ ਵਿੱਚ ਹਾਜ਼ਰ ਹਨ। ਸੰਗਤ ਜੀ, ਆਓ ਬੜੇ ਪ੍ਰੇਮ ਭਾਵਨਾ ਦੇ ਨਾਲ ਸੰਗਤਾਂ ਵਿੱਚ ਬੈਠ ਕੇ ਇਲਾਹੀ Gurbani ਦਾ ਕੀਰਤਨ ਕਰੀਏ ਅਤੇ ਸਤਿਗੁਰੂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਦੋਂ ਨਗਰ ਕੀਰਤਨ ਇਸ ਸਥਾਨ ਤੇ ਪਹੁੰਚੇਗਾ, ਇੱਥੋਂ ਨਗਰ ਕੀਰਤਨ ਦੇ ਰੂਪ ਵਿੱਚ ਪੈਦਲ ਰੇਲਵੇ ਸਟੇਸ਼ਨ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਜੀ ਦੇ ਪ੍ਰਗਟ ਸਥਾਨ ਵਿਖੇ ਪਹੁੰਚ ਕੇ ਸੰਪੰਨਤਾ ਹੀ ਹੋਵੇਗੀ। ਸੰਗਤਾਂ ਬੜੀ ਪ੍ਰੇਮ ਭਾਵਨਾ ਨਾਲ ਲੰਗਰ ਪ੍ਰਸ਼ਾਦ ਛਕਣਗੀਆਂ। ਇਹੀ ਨਗਰ ਕੀਰਤਨ ਅੱਜ ਹੀ ਸ਼ਾਮ ਨੂੰ ਤਕਰੀਬਨ ਅੱਠ ਵਜੇ ਫੇਰ ਤਖਤ ਸ੍ਰੀ ਕੇਸਗੜ੍ਹ ਤੋਂ ਰਵਾਨਾ ਹੋ ਕੇ ਰੇਲਵੇ ਸਟੇਸ਼ਨ ਤੇ ਆਵੇਗਾ ਔਰ ਸੰਗਤਾਂ ਨੂੰ ਵਿਦਾਇਗੀ ਵਾਸਤੇ ਬੜੇ ਪ੍ਰੇਮ ਭਾਵਨਾ ਦੇ ਨਾਲ ਜੀਓ ਆਇਆਂ ਆਖੇਗਾ ਔਰ ਵਿਦਾਇਗੀ ਵੀ ਦੇਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋਵੋ। ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਸੱਦਾ ਹੈ, ਸਾਰੀ ਸੰਗਤਾਂ ਨੂੰ ਜੀਓ ਆਇਆਂ ਵੀ ਆਖਿਆ ਜਾਂਦਾ ਹੈ। ਸੋ ਆਓ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਦੇ ਹੋਇਆਂ ਇਸ ਪਾਵਨ ਸਥਾਨ ਤੇ ਜੀਓ ਆਇਆਂ ਆਖਣ ਵਾਸਤੇ ਨਗਰ ਕੀਰਤਨ ਨੂੰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਤਖ਼ਤਾਂ ਦੀ ਯਾਤਰਾ ਲਈ ਟ੍ਰੇਨ ਜੋ ਅੱਜ ਤਕਰੀਬਨ ਗਿਆਰਾਂ ਕੁ ਵਜੇ ਪਹੁੰਚ ਰਹੀ ਹੈ, ਉਹਨਾਂ ਦੇ ਪ੍ਰਬੰਧਾਂ ਵਾਸਤੇ ਹੀ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਪਹਿਲਾਂ ਤਾਂ ਸਾਰਾ ਪ੍ਰਬੰਧ ਪਾਲਕੀ ਸਾਹਿਬ, ਪੰਜ ਪਿਆਰੇ, ਨਿਸ਼ਾਨਚੀ ਸਿੰਘ, ਚੋਬਦਾਰ ਸਿੰਘ ਅਸੀਂ ਆਪਣੇ ਲੈ ਕੇ ਆਏ ਹਾਂ ਵੀ ਤਾਂ ਕਿ ਉਹ ਜਿਹੜੇ ਸਿੰਘ ਨੇ ਨਾਲ ਉਹ ਨਾਲ ਚੱਲੇ ਆ, ਥੱਕੇ ਥੁੱਕੇ ਹੋਣਗੇ ਤੇ ਅਸੀਂ ਆਪਣੇ ਸਿੰਘ ਲਾਈਏ, ਉਹਨਾਂ ਨੂੰ ਰੈਸਟ ਕਰਾ ਦਾਂਗੇ, ਸ਼ਾਮ ਨੂੰ ਫੇਰ ਉਹਨਾਂ ਦੇ ਨਾਲ ਵਾਪਸ ਜਾਣਾ। ਉਹਨਾਂ ਦੇ ਸੰਗਤ ਨੂੰ ਸਾਰੀ ਨੂੰ ਲਿਜਾਣ ਵਾਸਤੇ ਇੱਥੇ ਬੱਸਾਂ ਆਪਣੀਆਂ ਅਸੀਂ ਪ੍ਰੋਵਾਈਡ ਕੀਤੀਆਂ ਵਾ। ਬੱਸਾਂ ਰਾਹੀਂ ਸਰਾਂ ਦਾ ਗੁਰੂ ਬਾਈ ਬਚਿੱਤਰ ਸਿੰਘ ਨਿਵਾਸ ਵਿੱਚ ਦੋ ਸੌ ਵੀਹ ਕਮਰਾ ਸਾਡੇ, ਉਹ ਸਾਰਾ ਅਸੀਂ ਉਹਨਾਂ ਨੂੰ ਦਿੱਤਾ ਵਾ ਕਿ ਤਾਂ ਕਿ ਆਰਾਮ ਕਰ ਲੈਣ, ਉਹ ਰੈਸਟ ਕਰ ਲੈਣ। ਜੇ ਬਾਹਰ ਯਾਤਰਾ ਵੀ ਉਹਨਾਂ ਨੇ ਕਰਨੀ ਹੋਈ ਤਾਂ ਨਾਲ ਯਾਤਰਾ ਵੀ ਕਰਵਾਵਾਂਗੇ। ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸਾਰਾ, ਤਿੰਨੇ ਟਾਈਮ, ਸਵੇਰੇ, ਦੁਪਹਿਰੇ, ਸ਼ਾਮੀ। ਤੇ ਪਹਿਲਾਂ ਤਾਂ ਅੱਠ ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ, ਹੁਣ ਉਹਨਾਂ ਨੇ ਟਾਈਮ ਦਿੱਤਾ ਵਾ ਬਾਰਾਂ ਵਜੇ, ਲੇਟ ਹੋ ਗਿਆ। ਸਾਰਾ ਪ੍ਰਬੰਧ ਸੰਗਤਾਂ ਦਾ ਬਹੁਤ ਸਹਿਯੋਗ ਹੈ। ਸੰਗਤਾਂ ਸਾਰੀਆਂ ਸਵੇਰ ਦੀਆਂ ਆਣ ਕੇ ਛੇ ਵਜੇ ਦੀਆਂ ਇੱਥੋਂ ਇੰਤਜ਼ਾਰ ਕਰਨ ਰਹੀਆਂ ਤਾਂ ਕਿ ਗੁਰੂ ਸਾਹਿਬ ਦਾ ਵਧੀਆ ਸਤਿਕਾਰ ਹੋ ਸਕੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੇਰਾ ਕਾਰਜ ਆ, ਤੂੰ ਆਪ ਹੀ ਸਵਾਰ ਲਿਓ। ਸੰਗਤਾਂ ਨੂੰ ਬੇਨਤੀ ਇਹੋ ਹੀ ਕਰਨ ਦੇ ਆ ਵੀ ਅਜੇ ਵੀ ਅੱਧਾ ਘੰਟਾ ਪੌਣਾ ਹੈਗਾ ਟ੍ਰੇਨ ਲੱਗਣਾ, ਵੱਧ ਤੋਂ ਵੱਧ ਪਹੁੰਚੋ, ਗੁਰੂ ਸਾਹਿਬ ਦਾ ਸਤਿਕਾਰ ਕਰੀਏ। ਗੁਰੂ ਸਾਹਿਬ ਦਾ ਜੇ ਸਤਿਕਾਰ ਕਰਾਂਗੇ ਤਾਂ ਹੀ ਆਪਸ ਵਿੱਚ ਮਿਲ ਵਰਤਨ ਪਰਿਵਾਰ ਵਧੂਗਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।